Ludhiana ਦੇ ਦੁੱਗਰੀ ਵਿਖੇ ਸਥਿਤ ਮਾਈਨਿੰਗ ਵਿਭਾਗ ਦੇ ਦਫ਼ਤਰ ਵਿਖੇ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ, ਜਦ CTIU union ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦੇ ਪ੍ਰਬੰਧਕਾਂ ਨੇ ਦੱਸਿਆ, ਸੂਬੇ ਦੇ ਵਿੱਚ ਨਵੀਂ ਬਣੀ ਆਮ ਆਦਮੀ ਪਾਰਟੀ ਦੀ ਸਰਕਾਰ ਗਰੀਬ ਅਤੇ ਲੋੜਵੰਦ ਵਰਗ ਦੇ ਲੋਕਾਂ ਨਾਲ ਧੱਕਾ ਕਰਦੀ ਆ ਰਹੀ ਹੈ।
ਮੈਂ
ਇੱਥੇ ਕਿਉਂ ਧਰਨਾ ਦਿੱਤਾ, ਕੀ ਗੱਲਬਾਤ?
ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹ ਕਰਦਾ ਵੀ ਜੇ ਤੁਸੀਂ ਸਵਾਲ ਹੀ ਕਰੋ, ਉਹਦਾ ਜਵਾਬ ਅਸੀਂ ਦਈਏ ਤਾਂ ਵਧੀਆ ਰਹੂਗਾ ਤੇ ਤੁਹਾਨੂੰ ਵੀ ਵਧੀਆ ਲੱਗੂ, ਸਾਨੂੰ ਵੀ ਵਧੀਆ ਲੱਗੂ।
ਹਾਂਜੀ।
ਜੇ ਆਪਣੇ ਆਪ ਹੀ ਅਸੀਂ ਬੋਲੀ ਜਾਣਾ, ਉਹਦਾ ਕੋਈ ਫਾਇਦਾ ਨਹੀਂ।
ਉਹ ਕਰਨਾ। ਸਰ, ਕੀ ਨਾਮ ਹੈ ਜੀ, ਤੁਸੀਂ ਕਿਉਂ ਧਰਨਾ ਦਿੱਤਾ ਇੱਥੇ?
ਮੇਰਾ ਨਾਮ ਅਮਰਨਾਥ ਕੂਮਕਲਾਂ, ਸੂਬਾ ਸਕੱਤਰ CITU Punjab.
ਕੀ ਮੰਗਾਂ ਨੂੰ ਲੈ ਕੇ ਧਰਨਾ ਦਿੱਤਾ?
ਇਹ ਧਰਨਾ ਅਸੀਂ ਜਿਹੜਾ ਦੇ ਰਹੇ ਹਾਂ, ਇਹ ਧਰਨਾ ਇਸ ਕਰਕੇ ਆ ਕਿਉਂਕਿ ਅਸੀਂ 27 ਤਰੀਕ ਨੂੰ ਇੱਥੇ ਜਿਹੜੇ ਹੈਗੇ ਨੇ ਐਕਸੀਅਨ ਸਾਹਿਬ ਸ਼੍ਰੀ ਰਜਤ ਗਰੋਵਰ ਜੀ, ਉਹਨਾਂ ਨੂੰ ਮਿਲਣ ਵਾਸਤੇ ਆਏ ਸੀ। ਉਹ ਮਿਲਣ ਕਿਉਂ ਆਏ ਸੀ? ਮਿਲਣ ਇਸ ਕਰਕੇ ਆਏ ਸੀ ਕਿਉਂਕਿ ਜਿਹੜੇ ਰੇਤੇ ਦੀ ਮਾਈਨਿੰਗ ਕਰਨ ਵਾਸਤੇ ਜਿਹੜੀ ਡਿਊਟੀ ਲੱਗੀ ਆ, ਉਹ SDO Valtoha ਸਾਹਿਬ ਤੇ ਜੇਈ ਕੋਮਲਪ੍ਰੀਤ ਨੇ। ਉਹਨਾਂ ਵੱਲੋਂ ਟਰੈਕਟਰ ਟਰਾਲੀਆਂ ਵਾਲਿਆਂ ਤੋਂ 700 ਰੁਪਏ ਪ੍ਰਤੀ ਟਰਾਲੀ ਰਿਸ਼ਵਤ ਮੰਗੀ ਜਾ ਰਹੀ ਸੀ। ਇਹ ਅਸੀਂ ਧਿਆਨ ਗੋਚਰੇ ਉਹਨਾਂ ਦੇ ਲਿਆਉਣੀ ਸੀ ਗੱਲ। ਦੂਜੀ ਗੱਲ ਇਹ ਕਿ ਜਿਹੜਾ ਟਾਈਮ 8 ਘੰਟੇ ਸੀ, ਪਹਿਲਾਂ 12 ਘੰਟੇ ਸੀ, ਫਿਰ 8 ਘੰਟੇ ਕਰਤਾ, ਹੁਣ 8 ਘੰਟੇ ਤੋਂ 3 ਘੰਟੇ ਕਿਉਂ ਕਰ ਦਿੱਤਾ ਗਿਆ? ਉਹ ਇਸੇ ਲਈ ਉਹ 700 ਰੁਪਈਆ ਪਰ ਟਰਾਲੀ ਮੰਗਦੇ ਆ। ਜਿਨ੍ਹਾਂ ਲੋਕਾਂ ਨੇ ਟਰਾਲੀਆਂ ਇਹ ਦੇਣ ਤੋਂ ਜਵਾਬ ਦੇ ਦਿੱਤਾ, ਉਹਨਾਂ ਨੂੰ ਉਹ ਕਹਿੰਦੇ ਬਈ ਇਹਨਾਂ ਦੀਆਂ ਟਰਾਲੀਆਂ ਫੜ ਕੇ ਉੱਥੇ ਬੰਦ ਕਰ ਦਿਓ ਥਾਣੇ।
ਸਰ, ਤੁਹਾਡੇ ਕੋਲ ਕੋਈ ਇਸ ਗੱਲ ਦਾ ਕੋਈ ਪ੍ਰੂਫ, ਕੋਈ ਵੀਡੀਓ?
ਬਿਲਕੁਲ ਪ੍ਰੂਫ ਆ ਜੀ। 2 ਨੰਬਰ ਕਿਹਨੂੰ ਕਹਿੰਦੇ ਆ? 2 ਨੰਬਰ ਉਹਨੂੰ ਕਹਿੰਦੇ ਆ ਜਿਹੜੀ 2 ਨੰਬਰ 'ਤੇ ਖੱਡ ਚੱਲਦੀ ਹੋਵੇ ਤੇ 2 ਨੰਬਰ ਦੀਆਂ ਟਰੈਕਟਰ ਟਰਾਲੀਆਂ ਭਰੀਆਂ ਜਾਂਦੀਆਂ। ਹੁਣ ਇਹਨਾਂ ਟਰੈਕਟਰ ਟਰਾਲੀਆਂ ਵਾਲਿਆਂ ਕੋਲੋਂ ਆਹ ਪਰਚੀਆਂ ਜਿਹੜੀਆਂ ਨੇ ਉਹ ਕੱਟੀਆਂ ਹੋਈਆਂ ਨੇ।
ਇਹ 2 ਨੰਬਰ ਦੀ ਹੈ?
ਨਾ, ਇਹ ਪਰਚੀਆਂ 50 ਰੁਪਏ ਪਰ ਟਰਾਲੀ ਜਿਹੜੀ ਸਰਕਾਰੀ ਰੇਟ ਆ, ਸਰਕਾਰੀ ਖੱਡ ਚੋਂ ਭਰੀਆਂ ਹੋਈਆਂ ਤੇ ਸਰਕਾਰੀ ਰੇਟ ਤੇ ਭਰੀਆਂ ਹੋਈਆਂ ਇਹ ਪਰਚੀਆਂ।
ਪਰ ਇਹ ਪ੍ਰੂਫ ਥੋੜੀ ਨਾ, ਇਹ ਤਾਂ ਲੀਗਲ ਪਰਚੀ ਹੈ।
ਰਸੀਦ ਹੈ।
ਇਹ ਤਾਂ ਲੀਗਲ ਪਰਚੀ 50 ਰੁਪਏ ਰੇਟ ਦੀ ਹੈ, ਲੀਗਲ ਪਰਚੀ ਹੈ। ਤੁਸੀਂ ਤੁਸੀਂ ਕਹਿ ਰਹੇ ਹੋ ਨਾ ਅਨਲੀਗਲ 700 ਰੁਪਏ ਮੰਗਿਆ ਜਾ ਰਿਹਾ।
ਇਹ ਲੀਗਲ ਕਿਵੇਂ ਹੋ ਗਿਆ? 700, ਹਾਂ, ਉਹਦਾ ਪ੍ਰੂਫ ਸੁਣੋ, ਉਹਦੀ ਵੀ ਗੱਲ ਸੁਣਿਓ।
ਉਹਦਾ proof।
700 ਰੁਪਏ ਜਿਹੜਾ ਮੰਗਿਆ ਜਾ ਰਿਹਾ, ਜਿਹੜਾ ਜਵਾਬ ਦਿੱਤਾ, ਟਰਾਲੀਆਂ ਫੜਨ ਦਾ ਪ੍ਰੂਫ ਹੀ ਹੈ ਇੱਕ, ਕਿਉਂਕਿ 700 ਰੁਪਏ ਦੇਣ ਤੋਂ ਜਵਾਬ ਦੇ ਦਿੱਤਾ। ਜਿਨ੍ਹਾਂ ਨੂੰ ਜਵਾਬ ਦੇ ਦਿੱਤਾ, ਉਹਨਾਂ ਦੀਆਂ ਟਰਾਲੀਆਂ, ਜਿਹੜੇ ਮੁਖੀ ਬੋਲ ਰਹੇ ਸੀ ਅੱਗੇ ਹੋ ਕੇ, ਉਹਨਾਂ ਦੀਆਂ ਟਰਾਲੀਆਂ ਫੜ ਕੇ ਅੰਦਰ ਕੀਤੀਆਂ ਨੇ ਉੱਥੇ। ਇਹ ਪ੍ਰੂਫ ਹੀ ਹੈ ਇੱਕ। ਹੋਰ ਟਰਾਲੀਆਂ ਕਾਹਦੇ ਵਾਸਤੇ ਫੜੀਆਂ? ਟਰਾਲੀਆਂ ਤਾਂ ਇਸੇ ਕਰਕੇ ਫੜੀਆਂ ਗਈਆਂ ਨਾ ਵੀ ਉਹ 700 ਰੁਪਏ ਦੇਣ ਤੋਂ ਜਵਾਬ ਦਿੱਤਾ। ਜੇ ਉਹ ਮਤਲਬ ਇੱਕ ਪ੍ਰੂਫ ਆ, ਜੇ 700 ਰੁਪਏ ਦੇ ਦਿੰਦੇ ਫਿਰ ਕੋਈ ਰੌਲਾ ਨਹੀਂ ਸੀ ਪੈਣਾ।
ਉਹ ਤਾਂ ਉਹ ਕਹਿਣਗੇ ਕਿ ਤੁਸੀਂ ਵੀ ਇਲਜ਼ਾਮ ਹੀ ਲਾ ਰਹੇ ਹੋ।
ਕਿਵੇਂ?
ਜਿਹੜੀ ਟਰਾਲੀਆਂ ਫੜੀਆਂ ਗਈਆਂ।
ਜਿਹੜੇ ਟਰਾਲੀਆਂ ਫੜੀਆਂ ਗਈਆਂ, ਕੀ ਉਹ ਟਰਾਲੀਆਂ ਫਿਰ ਕਿਸ ਵਜ੍ਹਾ ਕਰਕੇ ਵੀ ਜਦੋਂ ਸਰਕਾਰੀ ਪਰਚੀਆਂ ਕੱਟੀਆਂ ਹੋਈਆਂ ਨੇ?
ਪੁਲਿਸ ਨੇ ਅਗਰ ਫੜੀ ਹੈ ਤਾਂ ਪੁਲਿਸ ਦਾ
ਪੁਲਿਸ ਨੇ ਨਹੀਂ ਫੜੀਆਂ ਟਰਾਲੀਆਂ। ਪੁਲਿਸ ਵਾਲਿਆਂ ਕੋਲ ਅਸੀਂ ਗਏ, ਉਹਨਾਂ ਨੂੰ ਪੁੱਛਿਆ, ਦੱਸੋ ਜੀ ਇਹਨਾਂ ਤੇ ਕੀ ਕੇਸ ਆ, ਜੋ ਪਰਚੀਆਂ ਕੱਟੀਆਂ ਹੋਈਆਂ ਨੇ, ਫਿਰ ਇਹਨਾਂ ਤੇ ਕੀ ਬਣਦਾ ਕੇਸ?
ਉਹ ਕਹਿਣ ਲੱਗੇ ਵੀ ਸਾਡਾ ਇਹਦੇ 'ਚ ਕੋਈ ਕਸੂਰ ਨਹੀਂ, ਸਾਨੂੰ ਤਾਂ ਇਹ ਮਹਿਕਮੇ ਵਾਲਿਆਂ ਨੇ ਕਿਹਾ, ਅਸੀਂ ਉਹਨਾਂ ਦੇ ਕਹਿਣ ਕਰਕੇ ਟਰਾਲੀਆਂ ਫੜੀਆਂ ਹੋਈਆਂ, ਟਰਾਲੀਆਂ ਖੜੀਆਂ ਨੇ, ਕੋਈ ਕੇਸ ਨਹੀਂ ਦਰਜ ਉਹਨਾਂ ਤੇ।
ਕਿਹੜੇ ਥਾਣੇ 'ਚ ਖੜੀਆਂ ਨੇ?
ਇਹ ਹੰਬੜਾ ਥਾਣੇ 'ਚ, ਹੰਬੜਾ ਚੌਕੀ 'ਚ।
ਹੁਣ ਉਹ ਕੀ ਕੀ ਮੰਗ ਕੀ ਕਰਦੇ ਹੋ, ਅਗਲੀ ਰਣਨੀਤੀ ਕੀ ਹੈ?
ਅਸੀਂ ਮੰਗ ਕਰਦੇ ਹਾਂ ਨੰਬਰ 1 ਦੇ ਉੱਤੇ, ਇਹ ਜਿਹੜੀ ਅਸੀਂ ਉਦੋਂ ਵੀ ਕਹਿੰਦੇ ਇਲੀਗਲ ਮਾਈਨਿੰਗ ਕੀ ਹੁੰਦੀ ਆ? ਇਲੀਗਲ ਮਾਈਨਿੰਗ ਹੁੰਦੀ ਆ ਜਿਹੜੀਆਂ ਸਰਕਾਰ ਦੇ ਕਾਨੂੰਨ ਦੀ ਅਵਗਿਆ ਕਰਨ। ਹੁਣ ਅਸੀਂ ਉਸ ਦਿਨ ਵੀ ਕਿਹਾ ਸੀ, ਇੱਥੇ ਤੁਹਾਡੇ ਮਾਧਿਅਮ ਰਾਹੀਂ ਆਵਾਜ਼ ਸਰਕਾਰ ਤੱਕ ਗਈ ਆ, ਉਸ ਦਿਨ ਵੀ ਅਸੀਂ ਕਿਹਾ ਸੀ ਕਿ ਇਲੀਗਲ ਮਾਈਨਿੰਗ ਹੁੰਦੀ ਆ ਜਿਹੜੀ ਅੱਕੂਵਾਲ ਖੱਡ ਆ ਤੇ ਵੇਹਰਾ ਖੱਡ ਚੱਲਦੀ ਆ, ਉਹ ਠੇਕੇਦਾਰੀ ਸਿਸਟਮ 'ਚ ਖੱਡ ਚੱਲਦੀ ਆ। ਉੱਥੇ ਮਾਨਯੋਗ ਸੁਪਰੀਮ ਕੋਰਟ ਤੇ ਹਾਈ ਕੋਰਟ ਨੇ ਇਹ ਡਿਸੀਜਨ ਦਿੱਤਾ ਬਈ ਜਿਹੜੀ ਇਲੀਗਲ ਮਾਈਨਿੰਗ ਦੇ ਵਿੱਚ ਜਿਹੜੀ ਪੋਕਲਾਈਨ ਆ ਉਹ ਨਹੀਂ ਵਰਤੀ ਜਾਊਗੀ। ਪਰੰਤੂ ਅੱਕੂਵਾਲ ਦੇ ਵਿੱਚ ਪੋਕਲਾਈਨਾਂ 5 ਚੱਲਦੀਆਂ ਸੀ। ਉਹ 5 ਪੋਕਲਾਈਨਾਂ ਕਿਹਦੇ ਇਸ਼ਾਰੇ ਤੇ ਚੱਲਦੀਆਂ ਸੀ? ਉਹ ਇਹਨਾਂ ਦੇ ਇਸ਼ਾਰੇ ਤੇ ਚੱਲਦੀਆਂ ਸੀ, ਠੇਕੇਦਾਰਾਂ ਨਾਲ ਮਿਲੇ ਹੋਏ ਨੇ। ਉੱਥੇ ਪੋਕਲਾਈਨਾਂ ਚੱਲਦੀਆਂ ਸੀ। ਪਰਸੋਂ 5 ਜਿਹੜੀਆਂ ਪੋਕਲਾਈਨਾਂ ਸੀ ਉਹ ਚੱਲਦੀਆਂ ਸੀ, 3 ਉਹਨਾਂ ਜੋ ਭੱਜ ਗਏ ਪਰਲੀ ਪਾਰ ਕਰ ਗਏ ਜਿਹੜੀ ਸਤਲੁਜ ਆ, ਤੇ 2 ਪੋਕਲਾਈਨਾਂ ਮੌਕੇ ਤੇ ਫੜੀਆਂ। ਫੜੀਆਂ ਵੀ ਕਿਹਨੇ ਫੜੀਆਂ? ਉਹ ਜਿਹੜਾ ਹਲਕਾ ਇੰਚਾਰਜ ਆ ਕੰਗ, ਉਸ ਨੇ ਫੜੀਆਂ ਔਰ ਉਹ ਫੜ ਕੇ ਇੱਧਰ ਹੁਣ ਮੈਂ ਉਹਨਾਂ ਪੋਕਲਾਈਨਾਂ ਵਾਲਾ ਦਾ ਕੇਸ ਬਣਾਤਾ। ਅੱਜ ਜਿਹੜੇ ਚੋਰ ਬਜ਼ਾਰੀ ਕਰਦੇ ਆ, ਇਹਨਾਂ ਨੂੰ ਪੁੱਛਿਆ ਕਿਸੇ ਨੇ ਨਹੀਂ। ਅਸੀਂ ਕਹਿਣਾ ਚਾਹੁੰਦੇ ਆ ਵੀ ਜਿਹੜੇ ਜਿਹੜੇ ਚੋਰ ਬਜ਼ਾਰੀ ਕਰਦੇ ਆ, ਜਿਹੜੇ ਪੋਕਲਾਈਨਾਂ ਚਲਾਉਂਦੇ ਨੇ, ਉਹਨਾਂ ਤੇ ਪਰਚੇ ਦਰਜ ਕਰਨ ਦੀ ਥਾਂ ਉੱਤੇ ਜਿਹੜੇ ਅਧਿਕਾਰੀ ਦੇ ਇਸ਼ਾਰਿਆਂ ਉੱਤੇ ਪੋਕਲਾਈਨਾਂ ਚੱਲਦੀ ਆ, ਇਹਨਾਂ ਦੀ ਇਨਕੁਆਇਰੀ ਕੀਤੀ ਆ।
ਠੀਕ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।